ਇਹ ਤੇ ਪ੍ਰਵਾਹ ਉਹਦਾ ਬਚਨ ਮੰਨਦਾ ਆ ਪਰਿਵਾਰ ਉਹਦਾ ਨਾ ਪ੍ਰੇਮ ਕਰਦਾ ਆ ਦੁਨਿਆਵੀ ਤੌਰ ਤੇ ਨੇ ਉਹਨੂੰ ਇੱਕ ਸਮਝ ਕੇ ਗੁਰੂ ਦਾ ਸਿੱਖਿਆ ਹੈ ਜੱਬ ਤੱਕ ਕਰਦਾ ਪਿਆ ਉਹਦਾ ਜ਼ਰੂਰ ਉਹਨੂੰ ਫਲ ਮਿਲਦਾ ਹੈ ਕੋ ਨਾਨਦੇਵ ਜੀ ਦੇ ਵਕਤ ਕਿਹਨੂੰ ਫਲ ਮਿਲਿਆ ਜਿਸ ਨੇ ਬਚਨ ਕਮਾਇਆ ਤੀਆਂ ਪੁੱਤਰਾਂ ਨੂੰ ਮਿਲਿਆ ਮੋਲੀ ਜਾਂ ਦੁਕਾਨਦਾਰ ਜਿਹੜਾ ਦੇਵੀ ਦਾ ਪਾਸੇ ਕੋ ਸੀ ਬੱਲਣਾ ਹੁਣ ਬਚਨ ਕਮਾ ਕੇ ਉਹਨੂੰ ਫਲ ਮਿਲ ਗਿਆ ਉਦជា ਓਲੀ ਚ ਗੱਦੀ ਗੁਨਾ ਦੀ ਪੈ ਗਈ ਤੇ ਇਹ ਸਾਰੀ ਹੁੰਦੀ ਹੈ ਕਿ ਆਪਣਾ ਜਿਸ ਦਿਨ ਨੂੰ ਮਹਾਰਾਜ ਵੀ ਕਹਿੰਦੇ ਸਾਚ ਕਮ ਸੁਣ ਲਿਓ ਸਭ ਜਿੰਨ ਪ੍ਰੇਮ ਕੀਓ ਤੇ ਨਹੀਂ ਪ੍ਰਾਪਾਇਆ ਇਹ ਇਹ ਜਬ ਤੱਕ ਉਹਨੂੰ ਹੀ ਮਿਲਦਾ ਜਿਹੜਾ ਬਚਨ ਕਮਾਏਗਾ ਕਰਦੇ ਕਮਾਂਗੇ ਤੇ ਕਰਦੇ ਮਿਲ ਜਾਏਗਾ ਜਿਵੇਂ ਗੁਰੂ ਸਾਹਿਬ ਦੇ ਬੱਚਿਆਂ ਨੇ ਕਿ ਮਨ ਕਮਾਜਾ ਗੁਰਜਨ ਦੇਵ ਜੀ ਦੇ ਬੱਚਾ ਹਰਗਵੰਦੀ ਜੀ ਬਣੇ ਮਨ ਬਚਰ ਕਮਾਇਆ کئی ਜਗ੍ਹਾ ਕੋ ਗੁਰੂ ਗੁਰੂ ਨਾਨਕ ਦੇਵ ਜੀ ਦੇ ਵਕਤ ਬਾਬਾ ਲਾਲਾ ਜੀ ਨੇ ਕਮਾਇਆ ਗੁਰੂ ਨਦੀਜ ਬਣੇ ਗੁਰੂ ਅੰਗਦ ਜੀ ਦੇ ਵਕਤ ਉਹਨਾਂ ਦੇ ਲੜਕਿਆਂ ਨੇ ਨੂਣੀ ਮਿਲੀ ਗੱਦੀ ਉਦੋਂ ਬਾਹਰੋਂ ਆਏ ਗਰਮਰਦਾਸ ਜੀ ਉਹ ਜਾਣਦੇ ਸਨ ਅਦਵਾਰ ਵੀ ਜਾਣਦੇ ਸੀ ਦੂਜੇ ਵੀ ਜਾਣਦੇ ਸੀ ਆ ਕੇ ਜੋ ਸੇਵਾ ਕੀਤੀ ਉਹਨਾਂ ਗੱਦੀ ਮਿਲੀ ਫਲ ਉਹਨਾਂ ਨੂੰ ਮਿਲ ਗਿਆ ਜਿਹੜਾ ਪ੍ਰੇਮ ਕਰੇਗਾ ਜਿਹੜਾ ਵਜਨ ਕਮਾਏਗਾ ਉਹ ਹੀ ਮਾਰੇ ਕਹਿੰਦੇ ਗੁਰਗੋਬਿੰਦ ਸਿੰਘ ਮਹਾਰਾਜ ਨੇ ਫਰਮਾਇਆ ਕਹਿੰਦੇ ਸਾਡੇ ਤੋਂ ਸਾਚ ਕਹੂੰ ਸੁਣ ਲਿਓ ਸਭੇ ਜਿਨ ਪ੍ਰੇਮ ਕੀ ਹੋਤੇ ਨਹੀਂ ਪ੍ਰਾਪਾਇ ਪ੍ਰੇਮ ਦੇ ਅਰਥ ਨੇ ਮੈਂ ਤਾਂ ਪਰਾਂ ਬਿਆਨਡ ਈਗੋ ਮੈਂ ਤਾਂ ਪਰਾਂ ਹਮ ਈਗੋ ਲੈਸ ਤੇ